ہاں جی بائی جی، ست سری اکال جی، کی حال چال اے جی ساریاں دے؟ اج لگے آں فیر ਮੱਕੀ وڈھن۔ ہن ਮੱਕੀ ਦਾ ਕੰਮ ਚੱਲਦਾ ਰੋਜ਼। اج ایدھر آئے آں تھلے والے پلاٹاں 'ਚ، ایدھر چلن ڈیا کم اج۔ گرمی نے بڑے وٹ کڈھے بائی جی، پچھو نا۔ بس بس کرا تی گرمی نے اج، اینا ٹیمپریچر سی 44، 45۔
دیکھاں ہن کنا۔
آہ بھرت کنا ای؟ کنی کو رہ گئی جی ٹرالی؟ دو ٹینکیاں پؤ ہور؟ دو پے جانیاں ہلے آرام نال۔ اج چلی جاندا کم زوراں تے۔ 44، 44 ٹیمپریچر آ بائی جی ہن ایس ٹائم۔ بہت برا حال ہویا اج دوپہرے۔ پانی پی پی کے ڈھڈ آفر گیا بائی ਜੀ اج۔ اینا پانی پی ہویا، گل ای چھڈ دیو۔ آہ دیکھو، آہ دیکھو، 44 ٹیمپریچر پورا۔ ہلے ایس ਟਾਈਮ وی 5 وجے آ، 5 وجے وی 44 ٹیمپریچر آ۔ ہاں، 5:30 ہو گئے آ۔ بہت گرمی سی اج، وٹ کڈھے گرمی نے زیادہ ای اج۔ فصل سانبھنی وی ضروری آ۔ چلو اپنے 3 دن ہن لگ گئے آ، تاں جھٹی لگ گئی آ ہن۔ ہن کل نوں دی جانا کسے ہور تے وڈھن۔ ہن لوک وی کاہلے پئی جاندے، میرے وڈھ دیو، میرے وڈھ دیو۔ ہن آپاں اک واری جھٹی لا لئی آ، تن کو دیہاڑیاں لا لئیاں وا، ہن 2 کو دن، 3 دن لا کے فیر وڈھاں گے آپاں۔ ہن اونی دیر اسیں پیلی تیار کر لینی آ، تویاں تویاں پھیر دینے جنی پیلی وڈھی آ مکی۔ جنی مکی وڈھی آ، اونی دیر تویاں پھیر کے وچے کترا کر دینا وا۔ اک واری ایدھر کر لاں گے، اودھروں اک واری، چلو اودھر وی ہن سارے گھراں دے ہتھ ہُتھ لا لین ساریاں دے، جیہدے تے وڈھنی آ۔ کوئی 10-10 کلے وڈھ لئیے ساریاں دے، فیر کم چلی جاؤگا۔ باقی جیہڑی ہلے باقی مکی جیہڑی بعد چوں لگی آ، اوہ ہلے ہفتہ لیندی آ اپنی ہلے اوداں وی۔ ایہہ پلاٹ سارا اکٹھا ای لگا سیگا، ایہہ لگا سی جی 20 فروری دا لگا سیگا، تے تاں بس آہ پورے 4 مہینے بعد وڈھی گئی اج۔ 16 تریک آ، 4 کو دن ای گھٹ آ۔ 4 مہینیاں نالوں 4 دن گھٹ آ بس۔ تے مکی اپنی آ پکی ہوئی آ پوری۔ مکی دا جھاڑ وی بائی جی ودھیا ایتکی۔ ریٹ وی چلو ٹھیک آ، پرماتما دی مہر نال۔ آپاں تاں گلی ویچی آ، ریٹ وی ٹھیک لگ گیا۔ 1350 نوں، 1400 نوں بائی جی وکی جاندی آ گلی، جیہڑی ودھیا وا اوہ۔ مکیاں تاں کل 1250، 1200 نوں وی وکیاں وا۔ اپنی وکی آ 1350 نوں، کوئی 1400 نوں جی۔
ਚੱਲ ਵੀ ਚੱਲ ਚੱਲ, ਖਿੱਚ ਦੇ ਕੰਮ ਜਰਾ। ਨਿਬੜੇ ਕੰਮ ਅੱਜ, ਟਾਈਮ ਨਾਲ ਹੋ ਜਾਈਏ ਵਿਹਲੇ। ਰਾਤ ਵੀ ਹਨੇਰਾ ਹੋ ਗਿਆ, ਹਨੇਰਾ ਅੱਜ ਵੀ ਹੋ ਜਾਣਾ ਜੀ। ਲੱਗਦਾ ਹਨੇਰਾ ਹੋਊਗਾ ਅੱਜ। ਓ ਹੌਲੀ ਹੌਲੀ ਭਰਾ, ਹੌਲੀ। ਏਦਾਂ ਝਟਕੇ ਨਾ ਮਾਰ ਕਾਕਾ। ਵੀਰ ਜੀ, ਸਾਨੂੰ ਡਰਾਇਆ ਨਾ ਕਰੋ। ਝਟਕੇ ਬਹੁਤ ਇਹਦੇ ਜ਼ਿਆਦੇ, ਝਟਕੇ ਨਾ ਮਾਰ ਭਰਾਵਾ। ਆਰਾਮ ਨਾਲ ਕਰ ਲਾ, ਆਰਾਮ ਨਾਲ ਕੰਮ ਜਿਹੜਾ ਕਰਨਾ। ਬਸ ਦੋ ਗੇੜੇ ਲੱਗਣੇ ਆ, ਖੱਤਾ ਗਿਆ, ਬਸ ਦੋ ਗੇੜੇ ਰਹਿ ਗਏ ਅੱਜ। ਉਹ ਆੜ ਬਹੁਤ ਵੱਡੀ ਆ, ਪਰ ਉਹ ਆੜ ਰੱਬਦੀ, ਪਰ ਥੋੜਾ ਸਲੋ ਲੰਘਾਵੇ ਨਾ ਲੋ ਗੇਅਰ ਪਾ ਕੇ ਵੀ ਸਹੀ ਆ। ਜੰਪ ਪੈਂਦਾ ਏਡਾ ਤਕੜਾ ਤੋਂ। ਬਾਈ ਜੀ, ਹੁਣ ਆਪਾਂ ਇੱਧਰ ਦੂਸਰੇ ਪਲਾਟ 'ਚ ਆ ਗਏ ਆ। ਟਰਾਲੀ ਆਪਾਂ ਦੂਸਰੀ ਪਾ ਲਿਆਂਦੀ ਆ। ਉਹ ਟਰਾਲੀ ਲੈ ਆਂਦੀ ਆ ਟੀਸੀ ਕੱਢ ਕੇ ਘਰੇ। ਹਾਂ, ਇਹ ਚੱਲ ਅੱਧੀ ਹੋ ਗਈ ਆ ਟਰਾਲੀ ਇਹ। ਇੱਧਰ ਵੀ 2 ਕਿੱਲਿਆਂ 'ਚ ਲਾਈ ਆ ਆ ਕੇ, ਅੱਧਾ ਕੁ ਵੱਢਿਆ ਚੱਲਾ। ਉਹ ਧੰਨਵੀਰ ਸੀਗਾ ਜੀ, ਆਹ ਹੈਗੀ 9108। ਇਹ 91-8 ਵਾ। ਛੱਲੀ ਇਹਦੀ ਵੀ ਐ ਪੱਕੀ ਪਈ ਆ, ਦੇਖੋ ਕਿੱਦਾਂ ਚਿੱਟੀ ਹੋਈ ਪਈ ਆ। ਪੂਰੇ ਐ ਚਿੱਟੀ ਹੋਈ ਪਈ। ਉਹ ਧੰਨਵੀਰ ਸੀਗੀ। ਝਾੜ ਤੁਹਾਨੂੰ ਬਾਅਦ 'ਚ ਦੱਸਾਂਗੇ, ਕੰਡਾ ਕੁੰਡਾ ਕਰਕੇ ਸਵੇਰੇ ਕਿੰਨਾ ਕੀ ਹਿਸਾਬ ਕਿਤਾਬ ਆ। ਇਕੱਠਾ ਹੀ ਕੰਡਾ ਬਸ ਸਿੱਧੀ ਲਾਹੁਣੀ ਆ, ਇਕੱਠਾ ਕੰਡਾ ਕਰਕੇ ਫਿਰ ਦੇਖਾਂ ਕਿੰਨਾ ਝਾੜ ਨਿਕਲਦਾ। ਵੱਡਾ ਕੰਡਾ ਕਰਾ ਦੇਣਾ, ਵੱਡਾ ਕੰਡਾ ਕਰਾ ਕੇ ਲਾਹ ਦੇਣੀ ਆ। ਕੱਲ੍ਹ ਨੂੰ ਲੱਗ ਜੂ ਪਤਾ, ਫਿਰ ਤੁਹਾਨੂੰ ਦੱਸਾਂ ਕਿੰਨਾ ਝਾੜ ਇਹਦਾ ਨਿਕਲਿਆ ਧੰਨਵੀਰ ਦਾ। ਹੈਂ? ਛੱਲੀ।
ਉਹ ਆੜ ਦੇ ਕੋਲ ਹੋਣਾ ਨਾ।
ਉਹ ਉਹਦੇ ਬੁੱਥਾ ਲੱਗਾ ਮੂਹਰੇ।
ਫੋਰਮੈਨ ਕਿੱਧਰ ਗਿਆ? ਫੋਰਮੈਨ ਉਹ ਉੱਧਰ ਬੈਠਾ।
ਅੱਗੇ ਟਰਾਲੀ ਖੁੱਭ ਗਈ, ਮਸਾਂ ਹੀ ਕੱਢੀ ਆ। ਤਾਂ ਸਿੰਗਲ ਟਾਇਰੀ ਆ, ਇਹ ਤਾਂ ਨਿਕਲ ਜੂਗੀ ਸੌਖੀ। ਡਬਲ ਟਾਇਰੀ ਤੰਗ ਕਰਦੀ ਆ, ਬਹਿ ਜਾਵੇ ਤੇ ਫੇਰ ਤੁਰੀ ਜਾਵੇ, ਤੁਰੀ ਜਾਵੇ, ਬਹਿ ਜਾਵੇ ਫੇਰ ਬਹੁਤ ਤੰਗ ਕਰਦੀ ਆ।
ਹਾਂ ਵੀ ਗਿੱਲਾ ਹੀ।
ਹਾਂ, ਗਿੱਲਾ ਹੀ, ਪਾਣੀ ਬਹੁਤ ਲੇਟ ਬੰਦ ਕੀਤਾ, ਥੱਲੇ ਤਾਂ ਗਿੱਲੀ ਮਿੱਟੀ ਪਈ ਆ। ਬਾਕੀ ਬਾਈ ਜੀ, ਵਜਨ ਬਹੁਤ ਹੋ ਜਾਂਦਾ ਮੱਕੀ ਦਾ, ਵਜਨ ਦਾ ਕਰਕੇ ਹੋ ਜਾਂਦਾ ਕੰਮ ਸਾਰਾ। ਹੁਣ ਆਹ ਦੇਖਦੇ ਆ ਕੱਢ ਕੇ ਭਰ ਕੇ ਕਿੱਦਾਂ ਨਿਕਲਦੀ ਆ।
ਲੋ ਜੀ, ਨਿਕਲ ਗਿਆ ਟੀਸੀ ਟਰਾਲੀ।
ਭਰ ਗਿਆ ਪੂਰੀ ਠੋਕ ਕੇ ਟਰਾਲੀ।
ਦਾਣੇ ਫੜ ਯਾਰ।
ਪੂਰਾ ਟੀਸੀ ਕੱਢਤਾ ਟੀਸੀ।
ਦਾਣੇ ਫੜਾ ਥੱਲਿਓਂ, ਥੱਲਿਓਂ, ਥੱਲਿਓਂ। ਆੜੇ ਐਂਡ ਤੇ ਨਿਕਲੇ ਨਾ ਫੜਾਈ, ਥੱਲਿਓਂ ਫੜਾ ਦਾਣੇ।
ਥੱਲਿਓਂ?
ਦਾਣੇ ਫੜਾ ਭਰਤ। ਅੱਗਿਓਂ ਫੜਾ, ਅੱਗਿਓਂ। ਤੂੰ ਹੁਣ ਭਰਤ ਟਰਾਲੀ ਪਾ ਲਿਆ, ਭੱਜ ਕੇ ਜਾ, ਟਰਾਲੀ ਪਾ ਕੇ ਲਿਆਓ, ਜਾਓ।
ਜਾਵਾਂ ਮੈਂ? ਚਲੋ ਠੀਕ ਆ, ਜਾਨਾ।
ਲੋ ਬਾਈ ਜੀ, ਆਪਾਂ ਪਾ ਲਿਆ ਟਰਾਲੀਆਂ ਨੂੰ ਲਾਲ ਝੋਟਾ ਮੂਹਰੇ। ਪਰ ਆ ਗਿਆ ਮੰਡੀ ਟਰਾਲੀ ਲੈ ਕੇ, ਹੁਣ ਇਹੀ ਸਾਹਨ ਜਾਊਗਾ। ਉਹ ਸ਼ੈੱਡ 'ਚ ਲਾ ਦਿਓ, ਸ਼ੈੱਡ 'ਚ, ਸ਼ੈੱਡ 'ਚ ਬੈਕ ਕਰਿਓ, ਸ਼ੈੱਡ 'ਚ। ਚੱਲ, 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 ਚੱਲ। ਖਿੱਚ ਦੇ, ਖਿੱਚ ਦੇ, ਖਿੱਚ ਦੇ। ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਬੈਕ ਕਰਕੇ, ਬੈਕ ਕਰਕੇ। ਕੀ ਹੋ ਗਿਆ ਜਦੋਂ? ਲੋ ਬਾਈ ਜੀ, ਵੱਜ ਗਏ ਸ਼ਾਮਾਂ ਦੇ 7 ਵੱਜ ਚੱਲੇ ਆ। ਕੰਮ ਚੱਲੀ ਜਾਂਦਾ ਆਪਣਾ ਵਧੀਆ, ਪਰਮਾਤਮਾ ਦੀ ਮਿਹਰ ਨਾਲ ਕੰਮ ਖਿੱਚਦਾ। ਅੱਜ ਵੀ ਅਸੀਂ 7-8 ਕਿੱਲਿਆਂ ਲਾਗੇ ਭੜਕਾਤਾ ਅੱਜ ਵੀ, ਹੱਲੇ ਚੱਲਦਾ ਪਿਆ ਕੰਮ।
ਆ ਪਰਮਾਤਮਾ ਦਾ ਹੱਥ ਚਾਹੀਦਾ ਸਿਰ ਤੇ, ਸਾਰਾ ਕੁਝ ਹੁੰਦਾ, ਸਾਰਾ ਕੁਝ ਮਿਲੂਗਾ। ਜੇ ਉਹ ਪਰਮਾਤਮਾ ਚਾਹਵੇ ਤਾਂ ਸਭ ਕੁਝ ਮਿਲਦਾ, ਕੋਈ ਨਹੀਂ ਰੋਕ ਸਕਦਾ। ਬਸ ਉਹ ਪਰਮਾਤਮਾ ਤੁਹਾਡੇ ਨਾਲ ਰਹਿਣਾ ਚਾਹੀਦਾ 24 ਘੰਟੇ। ਪਰਮਾਤਮਾ ਦਾ ਹੱਥ ਤੁਹਾਡੇ ਸਿਰ ਤੇ ਚਾਹੀਦਾ 24 ਘੰਟੇ, ਫਿਰ ਸਭ ਕੁਝ ਮਿਲਦਾ। ਬਸ ਆਪਦੀ ਨੀਤ ਸਾਫ਼ ਰੱਖੋ, ਫਿਰ ਦਿੰਦਾ ਪਰਮਾਤਮਾ ਸਾਰਾ ਕੁਝ। ਆਹ ਹੁਣ ਦੇਖ ਲਓ ਮੱਕੀ ਆ, ਅਸੀਂ ਇਹਨੂੰ ਇੱਕ ਵੀ ਸਪਰੇਅ ਨਹੀਂ ਕੀਤੀ। ਕਿੰਨਾ ਸੁੰਡੀ ਦਾ ਅਟੈਕ ਸੀ ਦੱਸ ਦਿਓ ਮੈਨੂੰ ਜ਼ਿਆਦਾ, ਬਹੁਤ ਸੁੰਡੀ ਸੀ ਐਤਕੀ। ਨਹੀਂ ਕੀਤੀ ਭਾਈ, ਇੱਕ ਨਹੀਂ ਕੀਤੀ, ਨਹੀਂ ਪਹਿਲੋਂ ਕੀਤੀ, ਨਾ ਪਹਿਲੋਂ ਪਈ ਆ ਸੁੰਡੀ, ਨਾ ਬਾਅਦ ਚੋਂ ਪਈ ਆ। ਐਂਡ ਤੇ ਆ ਕੇ ਛੱਲੀ 'ਚ ਮਾੜੀ ਮਾੜੀ ਸੁੰਡੀ ਦੇ ਦੀ, ਪਰ ਅਸੀਂ ਸਪਰੇਅ ਨਹੀਂ ਕੀਤੀ ਜੀ। ਫੁੱਲ ਝਾੜ ਆ, ਫੁੱਲ, ਜਿੰਨਾ ਚਾਹੀਦਾ ਓਨਾ ਹੀ ਝਾੜ ਆ। ਜੇ ਪਰਮਾਤਮਾ ਨੇ ਤੁਹਾਨੂੰ ਦੇਣਾ ਇੱਥੇ ਦੇਣਾ, ਗੱਲ ਉੱਥੇ ਐਂ ਦੀ ਨਾ ਵੀ ਜੇ ਨਹੀਂ ਦੇਣਾ ਤੇ ਜਿੰਨੀਆਂ ਮਰਜ਼ੀ ਸਪਰੇਅ ਕਰੀ ਜਾਓ, ਕੁਛ ਨਹੀਂ ਮਿਲਣਾ। ਬਸ ਗੱਲ ਇੱਥੇ ਆ, ਜੋ ਤੁਹਾਡੇ ਮੁਕੱਦਰਾਂ 'ਚ ਆ, ਉਹ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਉਹ ਤੁਹਾਨੂੰ ਮਿਲਣਾ ਹੀ ਮਿਲਣਾ। ਉਹ ਬਾਈ ਜੀ ਇੱਥੋਂ ਵਢਾ ਲਈਏ ਲੀਹ ਤੇ ਫੇਰ ਕੱਢਦੇ ਆ। ਇਹ ਆੜ ਹੈਗੀ ਵੱਡੀ ਤੇ ਮੁੜ ਕੇ ਉਹਨਾਂ ਇੱਥੇ ਖੁੱਭ ਜਵੇ, ਚੌੜੀ ਆੜ ਵਾ। ਸਲਿੱਪ ਮਾਰ ਦੇਵਾਂ ਬਾ, ਉਰਲਾ ਸਹੀ ਆ, ਪਰਲਾ ਕੜਾ ਹੋ, ਇੱਥੇ ਖੁੱਭਣੀ ਖੱਬਣੀ ਨਹੀਂ ਗੀ। ਆਰਾਮ ਨਾਲ ਹੀ ਇੱਥੋਂ ਕੱਢਿਓ। ਕੀ ਕਹਿੰਦਾ ਉਹ? ਉਹ ਅੱਛਾ, ਉਧਰ ਛੱਲੀ ਅੜੀ ਹੋਣੀ। ਹਾਂ, ਸਿੱਟ, ਸਿੱਟ, ਸਿੱਟ ਕੇ ਵੇ, ਸਿੱਟ, ਸਿੱਟ, ਸਿੱਟ। ਚੱਲ ਬਸ ਹੁਣ ਸਹੀ ਆ, ਬਸ ਕਰ ਹੁਣ ਭਾਵਾਂ। ਬਸ ਸਹੀ ਆ, ਹਟ ਜਾ ਪਿੱਛੇ ਉਹਨੂੰ। ਉਹ ਪਰੇ ਹਟ ਜਾ ਓਏ, ਪਰੇ ਭੱਜ, ਪਰੇ, ਪਰੇ, ਉਧਰ ਚੱਲ, ਉਧਰ, ਉਧਰ। ਚੱਲ, ਚੱਲ। ਨਾ, ਨਾ, ਉਹ ਨਿੱਕੇ ਦਾ ਘੇਰਾ ਕਰ ਲਿਆ ਉਹਨੇ। ਕੰਬਾਈਨ ਵਾਲੇ ਥਾਂ ਲਾ ਦੋ, ਵੱਡੀ ਟਰਾਲੀ ਚੱਲ ਗਈ ਆ। ਚੱਲ, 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 ਚੱਲ ਰਾਣੀ, ਚੱਲ, ਚੱਲ, ਖਿੱਚਦੇ, ਖਿੱਚਦੇ। ਬਸ ਠੀਕ ਆ, ਜਾ ਜੀ, ਚੜ੍ਹ ਜਾ, ਚੜ੍ਹ ਜਾ, ਲਵਾਇਆ। ਆ ਮਿੱਠੂ ਨੂੰ ਘੱਲ ਦਈਏ ਲਵਾਉਣ, ਮਿੱਠੂ ਤੂੰ ਜਾ, ਚੱਲ ਮਿੱਠੂ ਆ ਗਿਆ ਇੱਥੇ, ਜਾ ਤੂੰ। ਆ ਮਿੱਠੂ ਕਹੀ ਚੱਕ। ਲੋ ਬਾਈ ਜੀ, ਹਨੇਰਾ ਹੋ ਗਿਆ ਤੇ ਕੰਮ ਚੱਲੀ ਜਾਂਦਾ ਵਾ। ਹੱਲੇ ਆਹ ਟੈਂਕ ਪਾ ਕੇ ਇੱਕ ਟੈਂਕ ਬਾਈ ਜੀ ਹੋਰ ਪਾਉਣਾ ਹੱਲੇ, ਫੇਰ ਆਪਾਂ ਬੰਦ ਕਰਨਾ ਕੰਮ। ਆਹ ਟੈਂਕ ਪੈ ਰਿਹਾ ਦਾਣਿਆਂ ਦਾ, ਇਹ ਪਾ ਕੇ ਇੱਕ ਟੈਂਕ ਹੋਰ ਪਾ ਦੇਣਾ, ਫੇਰ ਕਰਾਂਗੇ ਛੁੱਟੀ ਜੀ। ਹੱਲੇ ਰਹਿੰਦੀ ਆ ਕਸਰ ਟਰਾਲੀ ਦੀ, ਇਹ ਟਰਾਲੀ ਭਰ ਕੇ ਫੇਰ ਬੰਦ ਕਰਨਾ ਕੰਮ ਆਪਾਂ।
ਟਰਾਲੀ ਪੂਰੀ ਭਰ ਕੇ ਤੇ ਸਟਾਪ ਲਾਉਣਾ, ਫੇਰ ਸਵੇਰੇ ਦੇਖੀ ਜੂ। ਫੇਰ ਸਵੇਰੇ ਚੱਲੂ ਕੰਮ, ਫੇਰ ਧੜਾ ਧੜ ਏਦਾਂ ਈ। ਆਪਾਂ ਜਗਮਗ ਕਰਾਈ ਆ, ਦੇਖ ਲਓ ਪੂਰੀ ਛਤਰੀ ਥੱਲੇ। ਜਿੱਦਾਂ ਜਗਰਾਤਾ ਹੁੰਦਾ, ਦੇਖ ਲਓ ਕਿੱਡਾ ਘੈਂਟ ਲੱਗਦਾ ਟਰੈਕਟਰ। ਬਸ ਦਾਣੇ ਨਿਕਲ ਗਏ ਆ, ਇੱਕ ਟੈਂਕ ਹੋਰ ਪਵਾ ਦੇਣਾ ਵਾ ਬਸ, ਫੇਰ ਐਂਡ ਕਰ ਦੇਣਾ। ਹਨੇਰਾ ਹੋ ਗਿਆ ਹੁਣ, ਛੱਲੀਆਂ ਨਹੀਂ ਚਾਹੀਦੀਆਂ ਥੱਲੇ ਡਿੱਗੀਆਂ ਹੋਈਆਂ। ਜੇ ਫੇਰ ਨਾਲ ਨਾਲ ਨਹੀਂ ਚੱਕਦੇ ਤੇ ਫੇਰ ਸਵੇਰੇ ਲੋਕਾਂ ਨੇ ਚੱਕ ਕੇ ਲੈ ਜਾਣੀਆਂ ਸਾਰੀਆਂ। ਇੱਕ ਟੈਂਕੀ ਪਵਾਉਣੀ ਆ ਇਹਦੇ 'ਚ ਹੋਰ, ਤੇ ਬਾਕੀ ਸਵੇਰੇ ਕਰਾਂਗੇ ਕੰਮ।
ਓ ਪੱਲੀ ਕਿੱਥੇ ਓਏ?
ਹਾਂ ਦੇ ਪਈ। ਪਵਾ, ਪਵਾ, ਉਤਰ ਕੇ ਜਲਦੀ ਪਵਾ ਯਾਰ, ਹਨੇਰਾ ਹੁੰਦਿਆ। ਉਤਰੋ ਫੜ, ਦੋ ਬੰਦੇ ਜਾ ਕੇ ਫੜੋ ਨਾ ਉਧਰੋਂ। ਦੋ ਬੰਦਾ ਜਾ ਕੇ ਪੱਲੀ ਪਕੜੋ, ਫੇਰ ਨਿਕਲਣਾ। ਭੱਜ, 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 ਜਲਦੀ ਭੱਜ, ਜਲਦੀ ਯਾਰ, ਨਿਬੜੇ ਕੰਮ ਗਾ। ਪੱਲੀ ਪਕੜੋ, ਪੱਲੀ ਪਕੜੋ।
ਇਹ ਸਾਲਾ ਜੱਲੀ ਉੱਪਰ ਮੱਕੀ ਰੱਖੀ।
ਪਰਲੇ ਬੰਨੇ ਜਾ, ਪਰਲੇ ਬੰਨੇ। ਇਹ ਬਾਈ ਜੀ ਹੁਣ ਛੋਟਾ ਟਰੈਕਟਰ ਕਾਬੂ ਆਇਆ ਪਿਆ ਸਾਰਿਆਂ ਨੂੰ ਛੋਟਾ। ਇਹ ਟਰਾਲੀ ਹੁਣ ਸਿੰਗਲ ਟਾਇਰੀ ਇਹੀ ਭਰਾਊਗਾ। ਭਰ ਗਈ ਆ ਬਸ, ਟੈਂਕੀ ਕੁ ਰਹਿ ਗਈ ਸਮਝੋ। ਉਹ ਮੰਡੀ ਗਏ ਆ ਤੇ ਇਹ ਭਰਾਊਗਾ ਟਰਾਲੀ ਹੁਣ। ਜਿੰਨੀ ਦੇਰ ਭਰਾਊਗਾ, ਭਰਾਊਗਾ, ਮੁੜ ਕੇ ਇਹਨੂੰ ਟਾਇਰ ਹੈਗੇ 12 ਦੇ ਆਲੂਆਂ ਵਾਲੇ ਜੀ। ਇਹ ਵੀ ਵਿਚਾਰਾ ਸਲਿੱਪ ਮਾਰਨ ਲੱਗ ਪੈਂਦਾ, ਇੰਜਨ ਤਾਂ ਨਹੀਂ ਬਹਿੰਦਾ ਇਹਨੂੰ, ਟਰਬੋ ਲੱਗੀ ਹੋਈ ਆ। ਓਦਾਂ ਵਿਚਾਰਾ ਸਲਿੱਪ ਮਾਰਨ ਲੱਗ ਪੈਂਦਾ, ਕਿਉਂਕਿ ਇੰਨੇ ਜੋਗਾ ਹੈ ਨਹੀਂ। ਮੱਕੀ ਦੇ ਟਾਂਡੇ ਆ ਜਾਂਦੇ ਨਾ ਟਾਇਰ ਥੱਲੇ, ਫੇਰ ਟਰੈਕਟਰ ਸਲਿੱਪ ਉਹ ਮਾਰਦਾ ਜੋ ਟਾਂਡੇ ਆ ਜਾਂਦੇ ਥੱਲੇ ਟਾਇਰ ਦੇ। ਜਿੰਨੀ ਦੇਰ ਖਿੱਚੂਗਾ ਮੁੜ ਕੇ, ਉਨੀ ਦੇਰ ਨੂੰ ਆਇਆ ਨਾ ਟਰੈਕਟਰ ਲਾਹੁੰਦੇ ਪਏ, ਟਰਾਲੀ ਅੱਧੀ ਕੁ ਲੱਥ ਗਈ ਆ, ਓਨੇ ਚਿਰ ਨੂੰ ਆ ਹੀ ਜਾਣਾ ਉਹਨਾਂ ਨੇ। ਦਿਨੇ ਦਿਨੇ ਕੰਮ ਚੱਲਦਾ ਵਧੀਆ, ਰਾਤ ਨੂੰ ਨਹੀਂ ਕੰਮ ਸਹੀ ਚੱਲਦਾ। ਇਹ ਤੁਹਾਨੂੰ ਮਜਬੂਰੀ ਨੂੰ ਆ ਵੀ ਚੱਲ ਆਹ ਟਰਾਲੀ ਭਰ ਜਾਵੇ, ਤਾਂ ਕਰਕੇ ਆ। ਬਾਕੀ ਸਵੇਰੇ ਚਲਾਵਾਂਗੇ। ਹੁਣ ਜਾ ਕੇ ਹੱਥ ਪੱਲਾ ਮਾਰਨਗੇ, ਮਾੜਾ ਮੋਟਾ ਕੰਮ ਆਉਣ ਵਾਲਾ ਕਰਨਗੇ ਉਹ। ਬਸ, ਬਸ। ਚਲੋ ਲਾਓ, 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 ਜਲਦੀ ਲਾਓ, ਢੱਕਣ ਚਲਾਓ ਯਾਰ, ਜਲਦੀ ਲਾਓ ਗੇੜਾ। ਹਾਂ।
ਸਹੀ ਗੱਲ ਆ। ਜਦੋਂ ਵੀ ਭਰਾ ਜਿਹਦੇ ਨਾਲ ਕੰਮ
ਢੱਕਣ ਲਾ ਲਿਓ ਤਾਂ ਢੱਕਣ ਚੰਗੀ ਤਰ੍ਹਾਂ, ਢੱਕਣ ਖੁੱਲ੍ਹਾ ਨਾ ਰਹਿ ਜਾਵੇ।
ਚੱਲ ਚੱਲ ਕਰ, ਬੈਕ ਕਰੋ, ਕਰੋ ਸਟਾਰਟ ਕੰਮ।
ਪਹੁੰਚ ਗਏ ਆਂ ਜੀ ਮੰਡੀ ਹੁਣ। ਕੱਢ ਤੀ ਪੂਰੀ ਟੀਸੀ ਟਰਾਲੀ ਦੀ ਤਾਂ। ਹੋਰ ਫੇਰ ਡੈਡੀ ਕਿੱਦਾਂ?
ਵਧੀਆ, ਵਧੀਆ। ਭਰਾਵਾ, ਗਰਮੀ ਬਹੁਤ।
ਗਰਮੀ ਦੇ ਤਾਂ ਵੱਟ ਕੱਢੇ ਆ।
ਕੱਢ ਅੱਗੋਂ ਦਾਣੇ ਫੜ ਦੋ ਕੁ ਦੇਖੀਏ। ਦਾਣੇ ਫੜ ਅੱਗੋਂ।
ਅੱਗੇ।
ਟਰਾਲੀ 'ਚ ਥੋੜੇ ਫੜਾ ਅੱਗੇ। ਜਦੋਂ ਮਰਜ਼ੀ ਅੱਗੇ ਵੱਲ ਅੱਗੇ ਚੜ੍ਹ ਕੇ ਉਤਰੇ।
ਹਲੋ।
ਇੱਕ ਨੰਬਰ ਮੱਕੀ। ਖਿੱਚ ਦੋ, ਹੱਲਾ ਮਾਰ ਕੇ ਖਿੱਚ ਦੋ, ਟਰਾਲੀ ਲਿਆਉਣਾ ਹੋਰ।
ਕਿੱਦਾਂ ਫੇਰ ਭਾਜੀ? ਦੇ ਯਾਰ, ਕੁਲਫੀਆਂ ਦੇ ਦੋ ਕੁ। ਗਰਮੀ ਬੜੀ ਆ, ਖਾਈਏ ਯਾਰ।
कितने वाली?
ਮੈਂਗੋ ਹੈਗੀ ਆ?
मैंगो नहीं है, स्ट्रॉबेरी है।
ਔਰੇਂਜ ਹੈਗੀ ਆ?
ऑरेंज में नहीं है, स्ट्रॉबेरी बचा है बस।
ਸਟ੍ਰਾਬੇਰੀ ਆ। ਹੋਰ?
चोकोबार है।
ਚੋਕੋਬਾਰ।
कप है।
ਇਹੀ ਦੇ ਦੇ ਭਾਜੀ ਦੋ। ਕਿੰਨੇ?
20।
ਹਲੋ।